ਅੰਮ੍ਰਿਤਸਰ ਦੇ ਬੱਸ ਸਟੈਂਡ ਕੋਲ ਆਈਡੀਅਚ ਮਾਰਕੀਟ ਵਿੱਚ ਇੱਕ ਕੱਪੜੇ ਦੀ ਦੁਕਾਨ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਮਿਲੀ ਜਾਣਕਾਰੀ ਮੁਤਾਬਕ ਇਹ ਕੱਪੜੇ ਦੀ ਦੁਕਾਨ ਤਿੰਨ ਮੰਜ਼ਿਲਾ ਹੈ, ਜਿਸ ਵਿੱਚ ਅੱਗ ਲੱਗ ਗਈ ਅਤੇ ਇਹ ਅੱਗ ਇੱਕ ਭਿਆਨਕ ਰੂਪ ਧਾਰਨ ਕਰ ਗਈ। ਫਾਇਰ ਬ੍ਰਿਗੇਡ ਨੂੰ ਇਸ ਘਟਨਾ ਬਾਰੇ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪੁੱਜੀਆਂ ਅਤੇ ਉਹਨਾਂ ਅੱਗ ਤੇ ਕਾਬੂ ਪਾਉਣ ਲਈ ਕੰਮ ਸ਼ੁਰੂ ਕਰ ਦਿੱਤਾ। ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇਸ ਅੱਗ ਦੀ ਘਟਨਾ ਬਾਰੇ ਸੂਚਨਾ ਮਿਲੀ ਸੀ। ਉਹਨਾਂ ਦੱਸਿਆ ਕਿ ਅੱਗ ਇੰਨੀ ਕੁ ਭਿਆਨਕ ਹੈ ਕਿ ਇਸ ਤੇ ਕਾਬੂ ਪਾਉਣ ਲਈ ਦਮਕਲ ਕਰਮੀਆਂ ਨੂੰ ਬਹੁਤ ਮੁਸ਼ੱਕਤ ਕਰਨੀ ਪੈ ਰਹੀ ਹੈ। ਉਹਨਾਂ ਦੱਸਿਆ ਕਿ ਇਸ ਅੱਗ ਲੱਗਣ ਨਾਲ ਦੁਕਾਨ ਦੇ ਅੰਦਰ ਪਏ ਮਾਲ ਦਾ ਕਾਫੀ ਨੁਕਸਾਨ ਹੋਇਆ ਹੈ। ਮੌਕੇ ਤੇ ਪੁੱਜੇ ਪੁਲਿਸ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।
ਕੁਝ ਦੇਰ ਪਹਿਲਾਂ ਸਾਨੂੰ ਟਾਊਨ ਹਾਲ ਤੋਂ ਇਤਲਾਹ ਮਿਲੀ ਸੀ ਕਿ ਆਈਡੀਅਚ ਮਾਰਕੀਟ ਦੇ ਵਿੱਚ ਇੱਕ ਸੌ ਤਿੰਨ ਨੰਬਰ ਦੁਕਾਨ 'ਚ ਅੱਗ ਲੱਗੀ ਹੈ। ਮੌਕੇ 'ਤੇ ਆ ਕੇ ਜਦੋਂ ਇੱਥੇ ਦੇਖਿਆ ਤਾਂ ਦੁਕਾਨ ਨੂੰ ਕਾਫੀ ਅੱਗ ਲੱਗ ਚੁੱਕੀ ਸੀ। ਕਾਰਪੋਰੇਸ਼ਨ ਦੀ ਗੱਡੀਆਂ, ਸੇਵਾ ਸੰਮਤੀ ਦੀ ਗੱਡੀਆਂ ਮੌਕੇ 'ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਲਗਭਗ ਅੱਗ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਧੂੰਆਂ ਜ਼ਿਆਦਾ ਹੋਣ ਕਰਕੇ ਅੰਦਰ ਜਾ ਨਹੀਂ ਜਾ ਰਿਹਾ, ਇਸ ਕਰਕੇ ਹੌਲੀ ਹੌਲੀ ਕਰਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਾਰਨ ਹੁਣ ਮਾਲਕਾਂ ਨੂੰ ਬਾਅਦ 'ਚ ਪੁੱਛਾਂਗੇ ਜੀ ਕਿ ਕੀ ਕਾਰਨ ਜੀ ਅੱਗ ਲੱਗਣ ਦਾ।
ਇੱਥੇ ਜੀ ਆਈਡੀਐਚ ਮਾਰਕੀਟ ਦੇ ਵਿੱਚ ਪਤਾ ਲੱਗਾ ਸੀ ਕੱਪੜੇ ਦੀ ਦੁਕਾਨ ਹੈ, ਉੱਥੇ ਕਿਸੇ ਕਾਰਨਾਂ ਕਰਕੇ ਅੱਗ ਲੱਗੀ ਹੈ ਤੇ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਜਿਹੜੇ ਆ ਗਏ ਆ ਤੇ ਕੰਮ ਕਰ ਰਹੇ ਜੀ, ਬੁਝਾ ਰਹੇ ਤਕਰੀਬਨ ਅੱਗ ਜਿਹੜੀ ਹੈ। ਕੱਪੜੇ ਦੀ ਦੁਕਾਨ ਹੈ, ਕਾਰਨਾਂ ਦਾ ਜੇ ਸਪਸ਼ਟ ਨਹੀਂ ਹੈ, ਮੇਬੀ ਸ਼ਾਇਦ ਅੰਦਰੋਂ ਕੋਈ ਸ਼ਾਰਟ ਸਰਕਟ ਹੋਇਆ ਹੈ, ਅੰਦਰ ਬਾਹਰੋਂ ਹੀ ਅੱਗ ਲੱਗੀ ਹੈ। ਅਜੇ ਕੋਈ ਗੱਲ ਨਹੀਂ ਹੋਈ, ਅਜੇ ਸਾਰੇ ਰੈਸਕਿਊ 'ਚ ਲੱਗੇ ਹੋਏ ਆ ਤਾਂ ਕਿ ਅੱਗ ਬਚ ਸਕੇ ਤੇ ਜਿਹੜਾ ਅ, ਕੋਈ ਮਾਲ ਇਹਨਾਂ ਦਾ ਪਿਆ ਵਾ ਉਹਨੂੰ ਵੀ ਬਾਹਰ ਜਿਹੜਾ ਵੱਧ ਤੋਂ ਵੱਧ ਕੱਢ ਸਕੀਏ ਤਾਂ ਕਿ ਅੱਗ ਜਿਹੜੀ ਹੋਰ ਨਾ ਫੈਲੇ।